ਤਰਸੇਮ ਮੱਲੇ, ਕਵਲ ਮੱਲ ਹੋਣਾਂ ਨੇ ਗਰਾਊਂਡ ਤਿਆਰ ਕੀਤੀ ਹੈ ਔਰ ਬਹੁਤ ਸੋਹਣੀ ਗਰਾਊਂਡ ਹੈ। ਮੱਲਿਆ, ਉਹ ਵੀਡੀਓ ਵੀ ਬੜੀ ਵਾਇਰਲ ਹੋਈ ਤੇ ਹੋਣੀ ਵੀ ਚਾਹੀਦੀ ਹੈ। ਉਹਦੇ ਵਿੱਚ ਦਿਲਬਾਗ ਸਿੰਘ ਘਰਿਆਲਾ ਸਾਹਿਬ ਦਾ ਬਹੁਤ ਰੋਲ ਸੀਗਾ ਕਿ ਖੇਡ ਕਬੱਡੀ ਨੂੰ, ਇਹ ਗਰਾਊਂਡ ਨੂੰ ਤਿਆਰ ਕਰਨ ਦੇ ਵਿੱਚ ਬਹੁਤ ਸੋਹਣੀ ਮਹਾਰਤ ਹੱਥ ਦਾ ਹੈ ਇਹ ਸਾਡੇ ਤਰਸੇਮ ਕਵਲ ਹੋਰਾਂ ਨੂੰ। ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਫਿਰ ਪਾਉਣ ਦੇ ਲਈ ਹੋਇਆ ਹੈ। ਸੁਰ ਸਿੰਘ ਦੀ ਟੀਮ ਦੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਗੁਰਸੇਵਕਾ ਪਿੰਡ ਆ ਨੌਜਵਾਨ ਸੇਵਕਾ, ਆਹ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਦੂਜੇ ਪਾਸੇ ਰੱਖਿਆ ਧੌਣ ਤੇ ਹੱਥ, ਭੱਜ ਕਹਿੰਦਾ ਕਿੱਧਰ ਦੀ ਭੱਜਣਾ ਹੈ। ਇੱਕ ਪਾਸੇ ਸੁਰ ਸਿੰਘ ਹੈ ਤੇ ਦੂਜੇ ਪਾਸੇ ਮਜੀਠੇ ਵਾਲਾ ਹੈ। ਆਹ ਲੱਗੀ ਹੋਈ ਕੈਂਚੀ, ਖੇਡ ਮੈਦਾਨ ਦੇ ਵਿੱਚ ਕਰਦਾ ਕੋਸ਼ਿਸ਼ ਕਿ ਗੁੜ ਤੋਂ ਕੈਂਚੀ ਲਾ ਕੇ ਪਕੜ ਬਣਾ ਲਓ ਪੱਟਾਂ ਦੀ, ਡੰਡ ਬੈਠਕਾਂ ਲਾ ਲਓ, ਕੌਡੀ ਹੋ ਗਈ ਲੱਖਾਂ ਦੀ। ਪਿੰਦਰ ਦੀ ਲੱਗੀ ਹੋਈ ਸਾਊਂਡ ਹੈ, ਪਿੰਦਰ ਲਾਈਟ ਐਂਡ ਸਾਊਂਡ ਠੱਠਾ, ਬੜੀ ਪਿਆਰੀ ਸਾਊਂਡ ਹੈ। ਰੁਪਿੰਦਰ ਜਲਾਲ ਜੀ ਵੀ ਥੋੜ੍ਹੇ ਸਮੇਂ ਤੱਕ ਮਾਈਕ ਦੇ ਉੱਪਰ ਪੁੱਜਣਗੇ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਆਹ ਕਬੱਡੀ, ਇਹ ਬਾਜ ਤੇ ਦੂਜੇ ਪਾਸੇ ਮੈਨੂੰ ਲੱਗਦਾ ਮੁੰਡਾ ਗੁੱਜਰਾਂ ਦਾ ਖੇਡ ਗਰਾਊਂਡ ਦੇ ਵਿੱਚ ਜੱਫਾ ਲਾ ਗਿਆ ਹੈ ਕਿ ਜਿਵੇਂ ਬੇਬੀ ਮਕਸੂਦਪੁਰੀ ਨੇ ਗਾਇਆ ਕਿ ਅੱਖ ਵਿੱਚ ਪੈ ਜਾਵੇ ਤੇ ਵਾਲ ਤੰਗ ਕਰਦਾ, ਗੁੱਜਰਾਂ ਦੀ ਮੁੱਕ ਜੇ ਪਰਾਲੀ ਤੇ ਸਿਆਲ ਤੰਗ ਕਰਦਾ ਹੈ। ਆਹ ਮੁਕਾਬਲਾ ਬਹੁਤ ਚੋਟੀ ਦਾ ਖੇਡ ਦੇ ਮੈਦਾਨ ਦੇ ਵਿੱਚ ਹੈ। ਆਹ ਨੌਜਵਾਨਾਂ ਦਸਤਾਰ ਫੜੀ, ਜਵਾਨਾਂ ਦਸਤਾਰ ਫੜ ਪਹਿਲਾਂ। ਆਹ ਕਬੱਡੀ ਖੇਡ ਮੈਦਾਨ ਦੇ ਵਿੱਚ ਦਰਸ਼ਕ ਵੀਰੋ ਤਾੜੀਆਂ ਮਾਰ ਦਿਓ ਇਹ ਦੋਵਾਂ ਮੱਲਾਂ ਦੇ ਲਈ। ਆਹ ਸਾਹਮਣੇ ਨੌਜਵਾਨ ਸਿੰਘ ਸਰਦਾਰ ਮਜੀਠੇ ਵਾਲਾ ਹੈ ਕਿ ਗੱਡੀ ਪੁੱਜ ਗਈ ਸਟੇਸ਼ਨ ਤੇ, ਪਰਾਂ ਹੋ ਜਾ ਵੇ ਬਾਬੂ ਮੈਨੂੰ ਮਾਹੀਆ ਵੇਖਣ ਦੇ। ਇਹ ਬੁਰਜਾਂ ਵਾਲਾ ਨੌਜਵਾਨ ਹੈ, ਇੱਕ ਲੱਖਾਂ ਦੇ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ। ਅਗਲੀ ਕਬੱਡੀ ਆ 16 ਬਲਾ ਗੁੱਜਰ ਨੌਜਵਾਨ ਹੈ, ਅਬਾ ਸੈਣ ਭਗਤ ਦੀ ਧਰਤੀ, ਇਹ ਸੋਹਲ ਪਿੰਡ ਹੈ। ਨੌਜਵਾਨ ਟਾਈਗਰ ਕਹਿੰਦੇ ਇੱਕ ਲੱਖਾਂ ਦੇ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਦਾ ਹੋਇਆ ਕਿ ਕੋਚਾਂ ਦੀਆਂ ਮਾਰਾਂ ਖਾਧੀਆਂ ਨੇ, ਅੱਜ ਲਿਸ਼ਕਦੀਆਂ ਫਿਰਨ ਜਵਾਨੀਆਂ ਨੇ। ਲੱਖ ਲੱਖ ਦੀ ਕੌਡੀ ਪੈਂਦੀ ਹੈ, ਇਲਾਕੇ ਦੀਆਂ ਮਿਹਰਬਾਨੀਆਂ ਨੇ। ਇਸ ਇਲਾਕੇ ਨੇ ਹਰ ਸਾਲ, ਇਹ ਨਗਰ ਦੇ ਇਹਨਾਂ ਪ੍ਰਬੰਧਕ ਵੀਰਾਂ ਨੇ ਹਰ ਸਾਲ ਦੁਨੀਆ ਦੇ ਟੌਪ ਦੇ ਮੱਲ ਜਿਹੜੇ ਆ, ਆਹ ਧਰਤੀ ਦੇ ਉੱਪਰ ਖਿਡਾਏ ਆ। ਆਹ ਮੁਕਾਬਲਾ ਚੋਟੀ ਦਾ, ਆਹ ਮੈਚ ਸਿਰੇ ਦਾ, ਇਹ ਵੀ ਮੈਚ ਕਹਿੰਦੇ ਪੂਰਾ ਐਨ ਫਸਿਆ ਪਿਆ ਮੈਚ ਹੈ ਕਿ ਕੁੰਡੀਆਂ ਦੇ ਸਿੰਗ ਫਸਣੇ, ਕੋਈ ਨਿੱਕਰ ਵੜੇਵੇਂ ਖਾਣੇ। ਪੁਆਇੰਟ ਕਹਿੰਦੇ ਸੁਰ ਸਿੰਘ ਦੀ ਟੀਮ ਦੇ ਖਾਤੇ ਵਿੱਚ ਇਹ ਮੁੰਡੇ ਜੋੜ ਦਿੱਤਾ ਨੌਜਵਾਨ ਤਰਪਾਈ ਵਾਲੇ ਨੇ। ਅਗਲੀ ਕਬੱਡੀ ਫਿਰ ਟਾਈਗਰ ਪਾਉਣ ਦੇ ਵਧਿਆ ਹੋਇਆ ਨੌਜਵਾਨ ਹੈ। ਟਾਈਗਰ ਪਾ ਰਿਹਾ, ਦੂਜੇ ਪਾਸੇ ਗੁੱਜਰ ਫਿਰ ਕੋਸ਼ਿਸ਼ ਕਰ ਰਿਹਾ ਹੈ, ਗੁੱਜਰ ਫਿਰ ਕੋਸ਼ਿਸ਼ ਕਰਦਾ ਹੋਇਆ, ਪਰ ਆਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਕਿ ਮੁੰਡਾ ਹੱਥਾਂ ਚੋਂ ਨਿਕਲਦਾ ਜਾਵੇ ਕੋਈ ਰੇਸ਼ਮੀ ਰੁਮਾਲ ਵਰਗਾ, ਮੁੰਡਾ ਹੱਥਾਂ ਚੋਂ ਨਿਕਲਦਾ ਜਾਵੇ ਰੇਸ਼ਮੀ ਰੁਮਾਲ ਵਰਗਾ। ਕਦੇ ਇਹਨਾਂ ਗਰਾਊਂਡਾਂ ਦੇ ਵਿੱਚ, ਐਸੇ ਨਗਰਾਂ ਦੇ ਵਿੱਚ, ਇਹਨਾਂ ਜੋੜ ਮੇਲਿਆਂ ਦੇ ਉੱਪਰ ਆਹ ਸ਼ੋਅ ਮੈਚ ਦੇ ਵਿੱਚ ਦੁਨੀਆ ਦੇ ਟੌਪ ਦੇ ਖਿਡਾਰੀ ਇਹਨਾਂ ਨਗਰਾਂ ਦੇ ਵਿੱਚ ਖੇਡੇ, ਜੋਤੇ ਸਮਰਾ ਵਰਗੇ, ਅੰਮੀ ਬਰਨਾਲੇ ਵਰਗੇ, ਰਾਣੇ ਬੰਜ ਵਰਗੇ, ਬੱਬੂ ਕੰਡੀਲੇ ਵਰਗੇ, ਛੱਬੇ ਧਾਰੋਵਾਲੀ ਵਰਗੇ, ਸਿੰਦੇ ਅਮਲੀ ਵਰਗੇ, ਸੁਖਰਾਜ ਵਰਗੇ, ਵੱਡੇ ਵਰਗੇ ਮੱਲ ਜਿਹੜੇ ਆ, ਆਹ ਨਗਰਾਂ ਦੇ, ਆਹ ਜਿਨ੍ਹਾਂ ਗਰਾਊਂਡ ਕੇ ਪਰਿਵਾਰ ਸਾਰਾ ਕਲਮ ਦਸ਼ਮੇਸ਼ ਜੀ ਦੀ, ਜਿੱਥੇ ਜ਼ਫਰਨਾਮਾ ਤੇ ਦੱਸਦੀ।
ਅਣਖ ਵਾਲੀ ਚੜ੍ਹ ਜਾਂਦੇ ਫਾਂਸੀ ਜਿੱਥੇ ਸੂਰਮੇ ਜਾਣਦੇ ਨਾ ਵੈਰ ਕੱਖ ਦੀ, ਉਸੇ ਨੂੰ ਤਾਂ ਕਹਿੰਦੇ ਨੇ ਪੰਜਾਬ ਉਹ ਜਹਾਨ ਯਾਰਾ, ਜਿੱਥੇ ਫਿਰਦੀ ਗਰਾਊਂਡਾਂ 'ਚ ਜਵਾਨੀ ਧੂੜਾਂ ਪੱਟਦੀ। ਅੱਜ ਵੱਡੇ ਮੱਲਾਂ ਦੇ ਵੱਡੇ ਮੇਲੇ ਦੇ ਉੱਪਰ ਵੱਡੇ ਸਨਮਾਨ ਹੋਣੇ ਆ। ਅੱਜ ਕਹਿੰਦੇ ਸੋਨਾਲੀਕਾ 4x4 ਖੜਾ ਹੈ, ਇਹ ਸਾਡੇ ਸੁੱਖੇ ਸ਼ੇਰਗਿੱਲ ਕਬੱਡੀ ਦੇਣ ਹੈ ਸਾਡੀ ਖੇਡ ਕਬੱਡੀ ਨੂੰ, ਜਿਹਨੇ ਸੋਨੇ ਦੀਆਂ ਮੁੰਦਰੀਆਂ ਪਾਉਣੀਆਂ ਹੈ, ਜਿਹਨੇ ਅੱਜ 1 ਲੱਖ ਦੇ ਨਾਲ ਹੈਪੀ ਦਾ ਸਨਮਾਨ ਕਰਨਾ ਹੈ। ਅੱਜ ਅਨੀ ਹੋਰਾਂ ਦਾ ਸਨਮਾਨ, ਜਸ਼ਨ ਦਾ ਸਨਮਾਨ ਹੋਣਾ ਹੈ, ਬਿੱਲੇ ਜੌਹਲ ਦਾ ਸਨਮਾਨ ਸੋਨੇ ਦੀਆਂ ਮੁੰਦਰੀਆਂ ਦੇ ਨਾਲ ਹੋਣਾ ਹੈ। ਹੈਪੀ ਕੋਟਲੇ ਵਾਲੇ ਕੋਚ ਦਾ ਸਨਮਾਨ 1 ਲੱਖ ਦੀ ਨਗਦ ਰਾਸ਼ੀ ਦੇ ਨਾਲ ਹੋਣਾ ਹੈ ਤੇ ਸੁੱਖੇ ਮੱਗੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਦਾ ਸਨਮਾਨ ਅੱਜ ਸੋਨਾਲੀਕਾ 4x4 tractor ਦੇ ਨਾਲ ਕੀਤਾ ਜਾਣਾ ਇਸ ਸੁਧਾਰ ਦੇ ਖੇਡ ਮੇਲੇ ਦੇ ਵਿੱਚ। ਆਹ ਕਬੱਡੀ ਕਹਿੰਦੇ ਫਿਰ ਮੈਦਾਨ ਦੇ ਵਿੱਚ ਪਾ ਗੱਭਰੂ ਨੌਜਵਾਨ ਤੇ ਦੂਜੇ ਪਾਸੇ ਬੱਲੇ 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 ਬੱਲੇ। ਦਰਸ਼ਕ ਵੀਰੋ, ਤਾੜੀਆਂ ਮਾਰਦੇ ਦੋਵਾਂ ਮੱਲਾਂ ਦੇ ਲਈ। ਇਹ ਇੱਥੇ ਰੱਖ ਓਏ। ਆਹ ਤੇ ਲਾ ਕੇ ਏਦਾਂ ਮਾਰਿਆ ਜਿੱਦਾਂ ਕਿ ਅੱਜ ਵਾਪਸ ਸਕੂਲੋਂ ਆ ਕੇ ਬੂਟ ਜਰਾਬਾਂ ਲਾਹ ਲਾਹ ਮਾਰਦਾ। ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਹੈ। ਇਹ ਜੋੜ ਦਿੱਤਾ ਨੌਜਵਾਨ ਨੇ, ਇਹ ਅੰਕ ਸੁਰ ਸਿੰਘ ਦੀ ਟੀਮ ਦੇ ਖਾਤੇ ਵਿੱਚ ਹੈ। ਜੋਬਨਾ ਹੋ ਤਗੜਾ ਗੱਭਰੂ ਨੌਜਵਾਨਾ, ਜੋਬਨਾ ਹੋ ਤਗੜਾ, ਮੋਦੀ ਜੀ ਵਾਲਾ ਵੀਰ ਤੇਰੇ ਤੇ ਮਾਣ ਕਰਦਾ ਹੈ। ਆ ਪਰ ਪੁਆਇੰਟ ਫਿਰ ਰੇਡਰ ਦੇ ਖਾਤੇ ਵਿੱਚ ਹੈ। ਅੰਕ ਮਜੀਠੇ ਦੀ ਟੀਮ ਦੇ ਖਾਤੇ ਵਿੱਚ ਜੁੜ ਗਿਆ ਹੈ। ਬਹੁਤ ਸੋਹਣਾ ਮੁਕਾਬਲਾ ਹੋ ਰਿਹਾ ਹੈ। ਅਗਲੇ ਮੈਚ ਦੇ ਲਈ ਦੋਵਾਂ ਟੀਮਾਂ ਦੇ ਸੁਪਰਸਟਾਰਾਂ ਨੂੰ ਬੇਨਤੀ ਆ, ਉਹ ਜਲਦੀ ਨਾਲ ਖੇਡ ਗਰਾਊਂਡ ਦੇ ਵਿੱਚ ਹੈ। ਅੱਜ ਮਨਿੰਦਰ ਚੱਕੀ ਵਰਗੇ, ਸੁੱਖੇ ਮੱਗੇ ਵਰਗੇ, ਅੱਜ ਇੱਲੇ ਜੌਹਲ ਵਰਗੇ ਮੱਲ ਖੇਡ ਗਰਾਊਂਡ ਦੇ ਵਿੱਚ, ਕੱਲਾ ਕੱਲਾ ਖਿਡਾਰੀ ਆਵੇਗਾ, ਫਿਰ ਸੰਗਤ ਦਰਸ਼ਨ ਕਰੇਗਾ ਨਾ ਖਿਡਾਰੀਆਂ ਦੀ। ਆਹ ਕਬੱਡੀ ਪਾਉਣ ਦੇ ਲਈ ਫਿਰ ਸਿੰਘ ਸਰਦਾਰ ਗੱਭਰੂ ਨੌਜਵਾਨ ਵਧਦਾ ਹੋਇਆ ਮਜੀਠੇ ਵਾਲਾ, ਬੁਰਜਾਂ ਵਾਲਾ। ਪਾ ਗੱਭਰੂ ਨੌਜਵਾਨਾ ਕਬੱਡੀ, ਚਾਰ ਜਾਫੀ ਤਿਆਰ ਬਰ ਤਿਆਰ ਨੇ। ਅਭੀ ਹੋ ਤਗੜਾ ਗੱਭਰੂ ਨੌਜਵਾਨਾ, ਜਾਂ ਕਹਿ ਜੋਬਨ ਨੂੰ ਜਾਂ ਫਿਰ ਮੁਕਾਬਲਾ ਹੋਵੇਗਾ ਨੌਜਵਾਨ ਦੇ ਨਾਲ। ਇਹ ਗੱਲਾਂ ਲੱਗਣਗੀਆਂ ਟਿਕਾਣੇ ਖੇਡ ਦੇ ਮੈਦਾਨ ਦੇ ਵਿੱਚ। ਯਾਰ ਆਉਣਗੇ, ਮੈਦਾਨੀ ਗੱਲਾਂ ਹੋਣਗੀਆਂ। ਆਹ ਗੱਲਾਂ ਹੁੰਦੀਆਂ ਖੇਡ ਦੇ ਮੈਦਾਨ ਦੇ ਵਿੱਚ। ਪੁਆਇੰਟ ਬਾਜਵਾਨਾ। ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ, ਫਿਰ ਅੱਖ ਦੇ ਚਮੱਕੇ ਦਾ ਕਮਾਲ ਜਿਹਾ ਹੋ ਗਿਆ। ਬੁਰਜਾਂ ਦਾ ਉਹ ਕਹਿੰਦੇ ਪੁਆਇੰਟ ਲੈ ਕੇ ਹੋ ਗਿਆ ਹੈ, ਪੁਆਇੰਟ ਲੈ ਕੇ ਹੋ ਗਿਆ ਹੈ। ਆਲੋ ਸਿੰਘ ਜੀ ਸੋਹੀ ਸਾਹਿਬ ਆਏ, ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ। ਬਹੁਤ ਮਾਣ ਹੈ ਸਾਡੀ ਖੇਡ ਕਬੱਡੀ ਦੇ ਕਈ ਖੇਡ ਮੇਲਿਆਂ ਦੇ ਵਿੱਚ ਇਹ ਜ਼ਿਕਰ ਹੁੰਦਾ, ਇਹ ਸਤਿਕਾਰ ਹੁੰਦਾ ਸਾਡੇ ਇੰਟਰਨੈਸ਼ਨਲ ਕਵੀਸ਼ਰ ਜਥਾ ਸੋਹੀ ਪ੍ਰਭ ਜੀ ਹੋਰਾਂ ਦਾ ਧੰਨਵਾਦ ਹੈ, ਆਲੂ ਸਿੰਘ ਜੀ ਸੋਹੀ ਸਾਹਿਬ। ਪਾ ਵੀ ਨੌਜਵਾਨਾ ਅਗਲੀ ਰੇਡ, ਰੇਡ ਪਾਉਣ ਦੇ ਲਈ ਫਿਰ ਵਧਦਾ ਹੋਇਆ ਗੱਭਰੂ ਨੌਜਵਾਨ। ਧਰਤੀ ਮਾਂ ਨੂੰ ਟੇਕਿਆ ਮੱਥਾ, ਲਈਆਂ ਸੂਰਜ ਦੇਵਤੇ ਤੋਂ ਸਲਾਮਾਂ, ਮੁੰਡੇ ਨੇ ਹੱਥ ਜੋੜੇ, ਲੱਗਾ ਉਸ ਰੱਬ ਨੂੰ ਧਿਆਉਣ ਯਾਰੋ, ਮਾਰੋ ਤਾੜੀਆਂ ਸ਼ੇਰ ਨੂੰ ਦਿਓ ਥਾਪੀ, ਧਾਵੀ ਚੱਲਿਆ ਕਬੱਡੀਆਂ ਪਾਉਣ ਯਾਰੋ, ਮਾਰੋ ਤਾੜੀਆਂ ਸ਼ੇਰ ਨੂੰ ਦਿਓ ਥਾਪੀ, ਤਾਂ ਵੀ ਚੱਲਿਆ ਕੌਡੀਆਂ ਪਾਉਣ ਜਦ। ਪੁਆਇੰਟ ਰੇਡਰ ਦੇ ਖਾਤੇ, ਅੰਕ ਮਜੀਠੇ ਦੇ ਖਾਤੇ ਵਿੱਚ ਜੁੜ ਗਿਆ ਹੈ। ਅਗਲੀ ਕਬੱਡੀ ਟਾਈਗਰ ਫਿਰ ਵਧਦਾ ਹੋਇਆ ਨੌਜਵਾਨ ਹੈ ਕਿ ਉੱਚਾ ਲੰਮਾ ਗੱਭਰੂ, ਉਹਦੀ ਉੱਚੀ ਲੰਮੀ ਹੇਕ ਹੈ। ਆ ਫੜੀ ਨੀ ਦੋ ਕੂਹਣੀਆਂ, ਮੈਨੂੰ ਮੋਢਾ ਲੈਣ ਦੇ ਵੇਖ। ਆ ਸਾਹਮਣੇ ਮੇਰਾ ਖਿਆਲ ਹੈ ਚੈਨੀ ਟੁੱਟੀ ਹੈ, ਫਰਿਆਦ ਹੋ ਤਗੜਾ ਨੌਜਵਾਨਾ। ਆ ਵੀ ਅਗਲੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਫਿਰ ਨੌਜਵਾਨ ਹੈ। ਆ ਵੀ ਕੇਸਾਂ ਧਾਰੀ ਗੱਭਰੂ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ ਗੱਭਰੂ ਨੌਜਵਾਨ ਦਾ। ਧਾਵੀ ਦੇ ਬੋਲੇ ਹੋਏ ਧਾਵੇ ਨੂੰ ਕੌਣ ਠੱਲ ਪਾਵੇ, ਕੌਣ ਰੋਕ ਵਿਖਾਲੇ। ਆਹ ਸਾਹਮਣੇ ਲੱਕ ਫੜਿਆ ਗੱਭਰੂ ਨੌਜਵਾਨ ਦਾ। ਹੁਣ ਗੱਲ ਔਖੀ ਹੈ। ਲੱਕ ਫੜਾਇਆ ਤੇ ਸਮਝੋ ਗਿਆ ਕੰਮੋਂ, ਉਂਗਲੀ ਨਵਾਇਆ ਤੇ ਸਮਝੋ ਗਿਆ ਕੰਮੋਂ, ਕਾਗਜ਼ ਘੁਮਾਇਆ ਤੇ ਸਮਝੋ ਗਿਆ ਕੰਮੋਂ, ਨੋਟ ਭੰਨਾਇਆ ਤੇ ਸਮਝੋ ਗਿਆ ਕੰਮੋਂ। ਅਗਲੀ ਰੇਡ ਸੁਰ ਸਿੰਘੀਆ ਗੱਭਰੂ ਨੌਜਵਾਨ ਹੈ। ਇਹ ਟੀਮ ਹੈ ਬਾਬਾ ਬੁੱਢਾ ਸਾਹਿਬ ਸਪੋਰਟਸ ਕਲੱਬ ਰਮਦਾਸ ਦੇ ਲਈ ਵੀ ਖੇਡਦੇ ਆ ਗੱਭਰੂ ਨੌਜਵਾਨ ਹੈ। ਇਹ ਗੁਰਸੇਵਕ ਹੋਰੀਂ, ਜੋਬਨ ਹੋਰੀਂ, ਪਰ ਆਹ ਸਾਹਮਣੇ ਦੇਖਾਂਗੇ ਅੱਜ ਮੁਕਾਬਲਾ ਕਹਿੰਦੇ ਸੁਰ ਸਿੰਘ ਤੇ ਮਜੀਠੇ ਦੀਆਂ ਟੀਮਾਂ ਦਰਮਿਆਨ ਖੇਡਿਆ ਜਾ ਰਿਹਾ ਹੈ। ਅਗਲਾ ਜਿਹੜਾ ਮੈਚ ਹੋਵੇਗਾ, ਦੁਨੀਆ ਦੇ ਟੌਪਰ ਮੱਲ ਖੇਡਣਗੇ। ਮੈਂ ਫਿਰ ਬੇਨਤੀ ਕਰ ਦੇਵਾਂ, ਪ੍ਰਬੰਧਕ ਵੀਰਾਂ ਵੱਲੋਂ, ਸੇਵਾਦਾਰ ਵੀਰਾਂ ਵੱਲੋਂ ਬੇਨਤੀ ਹੈ ਕਿ ਜਿਨ੍ਹਾਂ ਦੇ ਕੋਲ ਪਾਸ ਨੇ, ਉਹੀ ਬੈਰੀਕੇਡ ਤੋਂ ਅੰਦਰ ਆਉਣਗੇ ਤੇ ਗਰਾਊਂਡ ਦੇ ਅੰਦਰ ਉਹ ਵੀ ਨਹੀਂ ਆਉਣਗੇ। ਜਿਨ੍ਹਾਂ ਦੇ ਕੋਲ ਪਾਸ ਨੇ, ਉਹ ਲਾਂਭੇ ਕੁਰਸੀਆਂ ਲੱਗੀਆਂ ਨੇ ਛੋਟੇ ਬੈਰੀਕੇਡ ਤੋਂ ਬਾਹਰ, ਉੱਥੇ ਆ ਕੇ ਬੈਠੋ। ਜਿਨ੍ਹਾਂ ਦੇ ਕੋਲ ਪਾਸ ਨਹੀਂ, ਉਹ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਟਰਾਲੀਆਂ ਜਿਹੜੀਆਂ ਬਾਹਰ ਲੱਗੀਆਂ, ਉਹ ਤੁਰਦਾ ਫਿਰਦਾ ਖੇਡ ਸਟੇਡੀਅਮ ਹੈ, ਉਹ ਤੁਹਾਡੇ ਬੈਠਣ ਦੇ ਲਈ ਹੈ। ਤੁਸੀਂ ਸਾਥ ਦਿਓ, ਤੁਹਾਨੂੰ ਸਲਾਹਾਂ ਦੀ ਨਹੀਂ, ਸਾਥ ਦੀ ਲੋੜ ਹੈ, ਤੁਸੀਂ ਸਾਰੇ ਸਾਥ ਦਿਓ। ਅਗਲੇ ਪਾਸੇ ਦੇਖੋ ਜੀ, ਪੁਆਇੰਟ ਹੈ ਰੇਡਰ ਦਾ। ਨੰਦੇ ਵਾਲੀ ਪਿੰਡ ਦਾ ਕਹਿੰਦੇ ਬਾਜ ਹੈ, 1 ਲੱਖਾਂ ਦੇ ਅੰਕ ਆਪਣੀ ਟੀਮ ਦੇ ਖਾਤੇ ਵਿੱਚ ਹੋਰ ਜੋੜ ਗਿਆ। ਇਹ ਬਾਜ ਹੈ, ਗੱਭਰੂ ਨੌਜਵਾਨ ਹੈ। ਬਹੁਤ ਸਾਡੇ ਮਹਾਨ ਕਬੱਡੀ ਖਿਡਾਰੀ ਯੂਰਪ ਦੇ, ਫਿਰ ਉਹ ਸਵਾਦ ਨਹੀਂ ਰਹਿ ਜਾਣਾ। ਅੱਜ ਕਹਿੰਦੇ ਐਕਸ਼ਨ ਵੀ ਹੋਣਗੇ, ਅੱਜ ਖੇਡ ਗਰਾਊਂਡ ਦੇ ਵਿੱਚ ਜੱਫੇ ਵੀ ਲੱਗਣਗੇ, ਕੌਡੀਆਂ ਵੀ ਪੈਣਗੀਆਂ। ਹਰਨੇ ਅੱਗਰਵਾਣੇ ਵਰਗੇ, ਰਮਨੇ ਮੱਲੀਆਂ ਵਰਗੇ, ਔਖਾ ਕਹਿੰਦੇ ਕਿ ਅੱਜ ਰਾਜੇ ਪੰਧਰੀ ਵਰਗੇ, ਦੀਪ ਦਬੁਰਜੀ ਵਰਗੇ ਮੱਲ ਜਿਹੜੇ ਆ, ਮਨਿੰਦਰ ਚੱਕੀ ਵਰਗੇ ਥੋੜੇ ਸਮੇਂ ਤੱਕ ਖੇਡ ਗਰਾਊਂਡ ਦੇ ਵਿੱਚ ਪੁੱਜ ਜਾਣੇ ਆ। ਤੇ ਜਿੱਥੇ ਵੀ ਤਿਆਰੀ ਕਰਦੇ ਕਰਨ, ਤਿਆਰੀ ਤੇ ਆਉਣ ਖੇਡ ਦੇ ਮੈਦਾਨ ਦੇ ਵੱਲੋਂ। ਬਹੁਤ ਸੋਹਣਾ ਮੈਚ ਚੱਲ ਰਿਹਾ ਹੈ। ਅਗਲੀ ਕਬੱਡੀ ਪਾਉਣ ਵਾਸਤੇ ਬਾਜ ਨੰਦੇ ਵਾਲੀ ਪਿੰਡ ਵਾਲਾ ਗੱਭਰੂ ਨੌਜਵਾਨ ਹੈ। ਗੁਰਸਾਹਿਬ ਫੌਜੀ ਦਾ ਪੁੱਤ ਕਹਿੰਦੇ ਕਬੱਡੀ ਪਾਉਣ ਵਾਸਤੇ ਵਾਧਾ ਹੋਇਆ ਨੌਜਵਾਨ ਹੈ। ਅੱਜ ਸੁੱਖੇ ਅੱਗੇ ਦੇ ਪਿਤਾ ਜੀ ਵੀ ਆਏ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਹਰਜੀਤ ਮਾਹਲਾ ਵੀ ਨਾਲ ਹੈ, ਜਾਣਕਾਰੀ ਦੇ ਰਿਹਾ ਹੈ ਕਿ ਅੱਜ ਇਹ ਵੱਡਾ ਟਰੈਕਟਰ ਜਿਹੜਾ ਹੈ ਵੱਡੇ ਖੇਡ ਮੇਲੇ ਦੇ ਉੱਪਰ ਇਸ ਮਹਾਨ ਖਿਡਾਰੀ ਨੂੰ, ਸਾਡੀ ਖੇਡ ਕਬੱਡੀ ਦਾ ਇੱਕ ਬਹੁਤ ਵਧੀਆ ਖਿਡਾਰੀ ਇਸ ਰੂਪ ਦੇ ਵਿੱਚ ਖੇਡਦਾ ਸੁੱਖਾ ਮੱਘਾ, ਉਹਦਾ ਅੱਜ ਵਿਸ਼ੇਸ਼ ਸਨਮਾਨ ਇਹ ਸੋਨਾਲੀਕਾ 4x4 tractor ਦੇ ਨਾਲ ਹੋਣਾ ਤੇ 4x4 motor ਹੈ ਸਾਡਾ ਸੁੱਖਾ ਸ਼ੇਰਗਿੱਲ ਇਟਲੀ ਵਾਲਾ। ਉਹਨਾਂ ਵੀਰਾਂ ਦਾ ਬਹੁਤ ਵੱਡਾ ਰੋਲ ਹੈ, ਜੌਹਲ ਹੋਰਾਂ ਦਾ ਸਤਿਕਾਰ ਕਰਾਂਗੇ ਸਾਰਿਆਂ ਦਾ। ਆਹ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪਾ ਗੱਭਰੂ ਨੌਜਵਾਨਾ, ਲਾ ਹੱਥ ਨੌਜਵਾਨਾ, ਆ ਅਭੀ ਗੱਭਰੂ ਨੌਜਵਾਨ ਕਰ।
Hello, hello, hello. ਬਹੁਤ ਸੋਹਣਾ ਇਹ ਖੇਡ ਮੇਲਾ ਵਧੀਆ ਹੈ ਤੇ ਰੁਪਿੰਦਰ ਜਲਾਲ ਜੀ, ਡਿਸਿਪਲਨ ਵੇਖਿਓ। ਬਹੁਤ ਸਭ ਤੋਂ ਵੱਡਾ ਡਿਸਿਪਲਨ ਹੈ ਕਿ ਕੋਈ ਪਰਚੀ ਨਹੀਂ, ਸਾਰੇ ਸੇਵਾਦਾਰੀ ਆ। ਅਤੇ ਸਭ ਕੁਝ ਜਿਹੜਾ ਹੈ ਉਹ ਸ਼੍ਰੀਮਾਨ ਸੰਤ ਬਾਬਾ ਐਲ ਸਿੰਘ ਜੀ ਦੀ ਸਾਲਾਨਾ ਬਰਸੀ ਹੈ। ਇਹ ਸੰਤ ਬਾਬਾ ਬਰਿਆਮ ਸਿੰਘ ਜੀ, ਉਹਨਾਂ ਦੀ ਦੇਖ ਰੇਖ ਹੇਠ ਹੈ, ਉਹਨਾਂ ਦੀ ਯੋਗ ਅਗਵਾਈ ਹੇਠ ਇਹ ਸਮੁੱਚਾ ਜਿਹੜਾ ਹੈ ਉਹ ਖੇਡ ਮੇਲਾ ਚੱਲ ਰਿਹਾ ਹੈ। ਦੁਨੀਆ ਦੇ ਟੌਪਰ ਵਾਲੇ ਖੇਡਣੇ ਤੇ ਆ ਵੀ ਬਹੁਤ ਸੋਹਣਾ ਮੈਚ ਖੇਡਿਆ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਇਹਨਾਂ ਦੇ ਵਿੱਚੋਂ ਸਟਾਰ ਹੈ। ਬਹੁਤ ਸੋਹਣਾ ਮੁਕਾਬਲਾ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾਣਾ ਹੈ। ਅਗਲੀ ਕਬੱਡੀ ਪਾਉਣ ਵਾਸਤੇ ਫਿਰ ਮਜੀਠੀਏ ਵਾਲਾ ਗੱਭਰੂ ਨੌਜਵਾਨ ਹੈ। ਵਧਦਾ ਹੋਇਆ ਟੱਕਰ ਕਹਿੰਦੇ ਮਾਝੇ ਦੀ ਮਾਝੇ ਦੇ ਨਾਲ ਹੈ। ਮਾਝੇ ਦੀ ਮਾਝੇ ਦੇ ਨਾਲ ਟੱਕਰ ਖੇਡ ਗਰਾਊਂਡ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਦਰਸ਼ਕ ਵੀਰਾਂ ਦਾ ਬਹੁਤ ਵੱਡਾ ਇਕੱਠ ਹੈ, ਰੱਬ ਰੂਪੀ ਸੰਗਤ ਹੈ, ਐਨ ਇਹਨਾਂ ਚੱਲਦੇ ਹੋਏ ਮੈਚਾਂ ਦਾ ਆਨੰਦ ਮਾਣ ਰਹੀ ਹੈ। ਅੱਜ ਇੱਥੇ ਰੌਣਕਾਂ ਲੱਗੀਆਂ ਨੇ। ਕੱਲ੍ਹ ਨੂੰ ਬੀੜ ਬਾਬਾ ਬੁੱਢਾ ਸਾਹਿਬ ਦੀ ਧਰਤੀ ਦੇ ਉੱਪਰ ਹੈ ਚਾਰ ਕਬੱਡੀ ਅਕੈਡਮੀਆਂ ਖੇਡਣੀਆਂ, ਦੁਨੀਆ ਦੇ ਟੌਪ ਦੇ ਖਿਡਾਰੀ ਖੇਡਣੇ ਆ। ਆਪ ਸਭ ਸੰਗਤਾਂ ਨੇ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਕਬੱਡੀ ਕੱਪ ਤੇ ਵੀ ਇਸੇ ਤਰ੍ਹਾਂ ਪੁੱਜ ਕੇ ਦਰਸ਼ਨ ਦੀਦਾਰੇ ਦੇਣੇ ਆ। ਅਗਲਾ ਜਿਹੜਾ ਮੈਚ ਹੋਣਾ ਹੈ, ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ, ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਗੁਰਦਾਸਪੁਰ ਲਾਈਨ। ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਮਾਝਾ ਲਾਈਨ। ਅਜੇ ਵਿਸ਼ੇਸ਼ ਸਨਮਾਨ 11,000 ਦੀ ਨਕਦ ਰਾਸ਼ੀ ਦੇ ਨਾਲ। ਵੀ ਜਦੋਂ ਪਰਚੀ ਦੇ ਕੇ ਉਹਦੇ ਨਾਲ ਵੀ ਆਇਆ ਕਰੋ ਜਸ਼ਨ ਯੂਕੇ ਜੱਜ ਕੈਨੇਡਾ ਵੱਲੋਂ ਵਿਸ਼ੇਸ਼ ਸਨਮਾਨ ਹੈ ਆਬਦ ਉਸਤਾਦ ਜੀ ਦਾ, ਰਣਜੀਤ ਸਿੰਘ ਜੀ ਭਲਵਾਨ, ਨਾਲ ਸਾਡੇ ਸਾਜਨ ਭਲਵਾਨ ਜੀ, ਉਹਨਾਂ ਵੱਲੋਂ 11,000 ਦੀ ਨਕਦ ਰਾਸ਼ੀ ਦੇ ਕੱਪ ਨਾਲ ਸਨਮਾਨ ਹੈ। ਅਗਲੀ ਕਬੱਡੀ ਪਾ ਗੱਭਰੂ ਨੌਜਵਾਨ, ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਨੌਜਵਾਨ ਹੈ। ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ ਇਸ ਗੱਭਰੂ ਨੌਜਵਾਨ ਦਾ ਹੈ। ਕੌਡੀ ਕੌਡੀ ਕਰਦਾ ਹੋਇਆ ਨੌਜਵਾਨ ਹੈ। ਅੱਜ ਗੁਰਦੁਆਰਾ ਪਰੋ ਸਾਹਿਬ ਦਾ ਖੇਡ ਮੇਲਾ, ਪਿੰਡ ਸੁਧਾਰ ਦੇ ਵਿੱਚ ਰੌਣਕਾਂ ਲੱਗੀਆਂ ਹੈ ਤੇ ਇਲਾਕੇ ਦੇ ਸਾਰੇ ਨਗਰ ਤੇ ਦੂਰ ਦੁਰਾਡੇ ਤੋਂ ਸੰਗਤਾਂ ਪੁੱਜ ਕੇ ਇਸ ਖੇਡ ਮੇਲੇ ਦਾ ਆਨੰਦ ਮਾਣ ਰਹੀਆਂ ਹੈ।
ਅਗਲੀ ਕਬੱਡੀ ਪਾਉਣ ਵਾਸਤੇ ਫਿਰ ਆ ਗੱਭਰੂ ਨੌਜਵਾਨ ਹੈ, ਇਹ ਬਾਜ ਖੜੀ ਹੈ, ਪਾ ਗੱਭਰੂ ਨੌਜਵਾਨਾ ਕਬੱਡੀ। ਆਹ ਮੁੰਡੇ ਦੇ ਲਈ ਸੁਰਖਪੁਰੀਏ ਦੁੱਲੇ ਨੇ ਵੀ ਇੱਕ ਦਿਨ ਵੀਡੀਓ ਪਾਈ ਕਿ ਗੱਭਰੂ ਨੌਜਵਾਨ ਹੋਰ ਮਿਹਨਤ ਕਰੇ, ਹੋਰ ਵਧੀਆ ਖਿਡਾਰੀ ਬਣੇ ਤੇ ਅਸੀਂ ਉਹਦੀ ਸਪੋਰਟ ਕਰਾਂਗੇ। ਸੁਰਖਪੁਰੀਏ ਦੁੱਲੇ ਦੇ ਨਾਲ ਤਿਆਰ ਹੈ ਗੁਰਸਾਹਿਬ ਵੀਰ ਦਾ ਤੇ ਉਹਦਾ ਪੁੱਤਰ ਫਿਰ ਗਰਾਊਂਡ ਦੇ ਵਿੱਚ ਆ। ਕਹਿੰਦੇ ਹੁਣ ਤੱਕ ਮੇਰਾ ਖਿਆਲ ਹੈ ਕਿ ਗੱਭਰੂ ਨੌਜਵਾਨ ਨਾਨ ਸਟਾਪ ਕਬੱਡੀਆਂ ਪਾ ਰਿਹਾ। ਇਹ ਬਾਜ ਨੰਦਿਆਂ ਵਾਲੀ ਪਿੰਡ ਵਾਲਾ। 8 ਤਰੀਕ ਨੂੰ ਫਤਿਹਗੜ੍ਹ ਚੂੜੀਆਂ ਦੇ ਕੋਲ ਪਿੰਡੀ ਪਿੰਡ ਦੇ ਵਿੱਚ ਹੈ, ਚਾਰ ਕਬੱਡੀ ਕਲੱਬਾਂ ਖੇਡਣਗੀਆਂ। ਆਪ ਸਭ ਸੰਗਤਾਂ ਦੇ ਲਈ ਖੁੱਲ੍ਹੇ ਸੱਦੇ ਪੱਤਰ ਹੋਣਗੇ। ਕਬੱਡੀ ਫਿਰ ਕਹਿੰਦੇ ਮਜੀਠੇ ਵਾਲਾ ਆ ਨੌਜਵਾਨ ਬੁਰਜਾਂ ਵਾਲਾ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀ ਤਿਆਰ ਹੈ ਗੁਰਸੇਵਕਾ, ਕਰ ਕੋਸ਼ਿਸ਼ ਨੌਜਵਾਨਾ, ਕਰ ਕੋਸ਼ਿਸ਼। ਆਹ ਕਬੱਡੀ ਗੁਰਸੇਵਕ ਕਹਿੰਦੇ ਇਸ ਪਿੰਡ ਵਾਲਾ ਨੌਜਵਾਨ ਹੈ ਤੇ ਨਾਲ ਕਹਿੰਦੇ ਜੱਸਾਂ ਵਾਲਾ ਨੌਜਵਾਨ ਜੋਬਨ ਹੈ। ਇਹ ਇਲਾਕੇ ਗੱਭਰੂ ਨੌਜਵਾਨ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਖਿਡਾਰੀ ਬਣ ਜਾਣਾ। ਪਾ ਵੀ ਨੌਜਵਾਨਾਂ ਟਾਈਗਰ ਕਬੱਡੀ। ਮੇਰੀ ਬੇਨਤੀ ਹੈ ਦੋਵੇਂ ਟੀਮਾਂ, ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਗੁਰਦਾਸਪੁਰ ਲਾਈਨ ਮਾਝੇ ਦੀ ਟੀਮ ਤੇ ਮੇਰੀ ਬੇਨਤੀ ਹੈ, ਮੈਂ ਕਹਿੰਦਾ ਕਿ ਜੱਸ ਕੋਚ ਹੈ, ਜੱਸ ਭਰਾ ਸਾਡਾ ਚੌੜਿਆਂ ਵਾਲਾ, ਤੇ ਦੂਜੇ ਪਾਸੇ ਹੈਪੀ ਕੋਟਲੇ ਨੂੰ ਬੇਨਤੀ ਹੈ, ਉਹ ਮੱਲੇ ਗਰਾਊਂਡ ਦੇ ਵਿੱਚ ਤੇ ਇੱਧਰਲੇ ਪਾਸੇ ਤਾੜੀਆਂ ਜ਼ੋਰਦਾਰ। ਇਹ ਗੁੱਜਰਾਂ ਦੇ ਰੰਗ ਦੇ ਵਿੱਚੋਂ ਆ ਗੱਭਰੂ ਨੌਜਵਾਨ। ਆਓ ਸਾਹਮਣੇ ਜਿਹਨੇ ਕਹਿੰਦੇ ਟਾਈਗਰ ਫੜ ਲਿਆ ਹੈ ਤੇ ਦੁਨੀਆ ਆ ਕਹਿੰਦੇ ਆਈ ਸੰਗਤ ਆ ਜਿਹੜਾ ਉਹ ਆਉਣ ਦਾ ਮੁੱਲ ਮੁੜ ਗਿਆ ਮੁੰਡੇ ਦੇ ਜੱਫਿਆਂ ਦੇ ਨਾਲ। ਬਹੁਤ ਸੋਹਣਾ ਮੁਕਾਬਲਾ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾ ਰਿਹਾ ਹੈ। ਮੈਂ ਬੇਨਤੀ ਕਰਦਾ ਹੈਪੀ ਕੋਚ ਕੋਟਲੇ ਵਾਲਾ ਤੇ ਜਸਵੀਰ ਨੂੰ ਬੇਨਤੀ ਹੈ, ਚੌੜੇ ਵਾਲੇ ਨੂੰ ਕੋਈ ਟੀਮਾਂ ਲੈ ਕੇ ਜਲਦੀ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣਾ। ਉੱਧਰ ਜੱਫਾ ਤੇ ਇੱਧਰ ਵੀ ਫੜਿਆ ਗੁੱਟ, ਕਹਿੰਦਾ ਹੁਣ ਛੁੱਟ। ਮੁਕਾਬਲਾ ਬਹੁਤ ਚੋਟੀ ਦਾ ਹੈ, ਹੰਦਿਆਂ ਦੇ ਕੋਲ ਮੁਕਾਬਲਾ ਹੈ। ਘੜਦੀਆਂ ਸੂਈਆਂ ਟਿਕ ਟਿਕ, ਮੈਨੂੰ ਲੱਗਦਾ ਕਿ ਆ ਵੀ ਜੱਫਾ ਹੋ ਗਿਆ ਹੈ। ਇੱਕ ਵਾਰੀ ਆਹ ਮੁੰਡੇ ਦੇ ਵੀ ਤਾੜੀਆਂ ਮਾਰ ਦਿਓ। ਆ ਫਿਰ ਕਿਤੇ ਗੱਭਰੂ ਨੌਜਵਾਨ ਨੇ ਬੰਦ ਬਰਾਬਰ ਕਰ ਦਿੱਤਾ ਹੈ। ਬਾਜ ਵੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਫਿਰ ਪੈਂਦੀ ਹੈ। ਬਾਜ ਪਾ ਗੱਭਰੂ ਨੌਜਵਾਨਾਂ ਕਬੱਡੀ, ਕੌਡੀ, ਕੌਡੀ, ਕੌਡੀ ਕਰਦਾ ਹੈ ਖੇਡ ਦੇ ਮੈਦਾਨ ਦੇ ਵਿੱਚ ਕਿ ਕੌਡੀ, ਕੌਡੀ, ਹਰ ਕੋਈ ਆਖੇ ਕੌਡੀ ਖੇਡ ਨਿਆਰੀ, ਜਿਨ੍ਹਾਂ ਦੀ ਕੌਡੀ ਸਿੱਧੀ ਪੈ ਗਈ ਮਾਰਨ ਪਾਰ ਸਮੁੰਦਰੋਂ ਉਡਾਰੀ। ਇਹ ਕੌਡੀ ਸਾਡੇ ਹੱਡੀਂ ਰਚ ਗਈ। ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ ਦਾ ਹੋਣਾ ਹੈ। ਇੰਦਰਜੀਤ ਪ੍ਰਧਾਨ ਸਾਡੇ ਰਿੰਕੂ ਵੀਰ ਵੀ ਸੱਦੇ ਦੇ ਰਹੇ ਆ ਕਿ 15 ਅਕਤੂਬਰ ਨੂੰ ਫਤਿਹਗੜ੍ਹ ਸ਼ੂਗਰ ਚੱਕ ਹੈ। ਆਪ ਸਭ ਸੰਗਤਾਂ ਨੂੰ ਇੱਕ ਲੜਕੀਆਂ ਦਾ ਮੈਚ ਤੇ ਇੱਕ ਵੱਡਾ ਮੈਚ ਗੱਭਰੂਆਂ ਦਾ ਵਿਖਾਇਆ ਜਾਵੇਗਾ। ਆ ਕਬੱਡੀ, ਆ ਕਬੱਡੀ, ਆ ਕਬੱਡੀ, ਆ ਕਬੱਡੀ। ਮੈਨੂੰ ਲੱਗਦਾ ਬਾਜ, ਬਾਜ, ਮੈਨੂੰ ਲੱਗਦਾ ਬਾਜ ਹੀ ਫੜਿਆ ਗਿਆ ਹੈ। ਜੱਫੀਆਂ ਤੇ ਇਦਾਂ ਪਈਆਂ ਜਿੱਦਾਂ ਏਅਰਪੋਰਟ ਤੇ ਕੁੜਮਣੀਆਂ ਕੁੜਮਣੀਆਂ ਨੂੰ ਮਿਲਦੀਆਂ। ਆਹ ਸਾਹਮਣੇ ਕਹਿੰਦੇ ਕਿ ਚੋਟੀ ਦਾ ਲਾ ਕੇ ਜੱਫਾ ਤੇ ਪੁਆਇੰਟ ਫਿਰ ਮਜੀਠੇ ਵਾਲਿਆਂ ਨੇ ਆਪਣੀ ਟੀਮ ਦੇ ਖਾਤੇ ਤੇ ਜੋੜ ਲਿਆ। ਮੈਂ ਬੇਨਤੀ ਕਰਾਂਗਾ ਦੋਵੇਂ ਟੀਮਾਂ ਕਿ ਜਿੱਥੇ ਵੀ ਤਿਆਰੀ ਕਰਦੇ ਨੇ ਮੱਲ, ਉਹਨਾਂ ਦੇ ਕੋਚ ਸਾਹਿਬਾਂ ਨੂੰ ਬੇਨਤੀ ਹੈ, ਜੱਸ ਭਲਵਾਨ ਜੀ।
ਕੋਈ ਨਹੀਂ, ਵੇਖ ਲਾ ਤੂੰ।
ਤੇ ਮੈਂ ਨਾਲ ਹੀ ਬੇਨਤੀ ਕਰਾਂਗਾ, ਸਾਰੀ ਸੰਗਤ, ਤੁਸੀਂ ਜਿੱਦਾਂ ਸਹਿਯੋਗ ਦੇ ਰਹੇ ਹੋ, ਜਿਵੇਂ ਸਾਥ ਦੇ ਰਹੇ ਹੋ, ਤੁਹਾਡਾ ਬਹੁਤ ਧੰਨਵਾਦ ਹੈ। ਇਸੇ ਤਰ੍ਹਾਂ ਸਾਥ ਦਿੰਦੇ ਰਹੋ। ਇਹ ਇੱਕ ਮੈਚ ਹੋ ਚੱਲਿਆ ਤੇ ਇੱਕ ਮੈਚ ਵੱਡਾ ਖੇਡ ਗਰਾਊਂਡ ਦੇ ਵਿੱਚ ਖੇਡਿਆ ਜਾਣਾ ਹੈ। ਤੁਸੀਂ ਸਾਰੇ ਇਸੇ ਤਰ੍ਹਾਂ ਸਹਿਯੋਗ ਦਿਓ, ਸਾਥ ਦਿਓ, ਤੁਹਾਡਾ ਧੰਨਵਾਦ ਹੈ। ਆਹ ਕਬੱਡੀ ਖੇਡ ਮੈਦਾਨ ਦੇ ਵਿੱਚ ਜੋਬਨਾ ਕੁਲਦੀਪ ਸਰਪੰਚ ਹਿਲਵਾ ਕਹਿੰਦਾ ਕਿ ਜੋਬਨ ਨੂੰ ਕਹਿ ਜੱਫਾ ਲਾਵੇ। ਆਹ ਮੁਕਾਬਲਾ ਚੋਟੀ ਦਾ ਹੈ। ਰੈਫਰੀ ਸਾਹਿਬ ਦੀ ਸੁਣ ਲਈਏ, ਕਿਹਨੂੰ ਕਿੱਥੇ ਲੈ ਕੇ ਲਿਆਉਣਾ? ਰੈਫਰੀ ਸਾਹਿਬ, ਪੁਆਇੰਟ ਹੈ ਜਾਫੀਆਂ ਦੇ ਖਾਤੇ, ਅੰਕ ਜਾਫੀਆਂ ਦਾ। ਪਾ ਗੱਭਰੂ ਨੌਜਵਾਨਾ ਕਬੱਡੀ, ਮੇਰਾ ਖਿਆਲ ਲਗਾਤਾਰ ਹੀ ਕਬੱਡੀਆਂ ਪਾ ਰਿਹਾ ਆਹ ਮੁੰਡਾ, ਲਗਾਤਾਰ ਕਬੱਡੀਆਂ ਖੇਡ ਮੈਦਾਨ ਦੇ ਵਿੱਚ ਪਾ ਰਿਹਾ। ਵੇਖੋ ਨੀ ਵੇਖੋ ਮੁੰਡਾ ਕਿੰਨੀ ਮਿਹਨਤ ਲਾਉਂਦਾ, ਪੂਰੇ ਪੂਰੇ ਮੈਚ ਲੱਗਦਾ, ਕੱਲਾ ਕਬੱਡੀਆਂ ਪਾਉਂਦਾ। ਆਹ ਲੱਗੂ ਜ਼ੋਰ ਹੁਣ, ਹੁਣ ਲੱਗੂ ਜ਼ੋਰ ਚੋਟੀ ਅੱਡੀ ਦਾ। ਸਾਰੇ ਵੀਰ ਕਹਿ ਰਹੇ ਤੇ ਮੈਂ ਵੀ ਕਹਿ ਰਿਹਾ, ਗੁਰਸੇਵਕ ਨੂੰ ਕਹਿ ਦੇ, ਗੁਰਸੇਵਕ ਨੂੰ ਕਹਿ ਕੇ ਲਾ ਜੱਫਾ, ਲਾ ਜੱਫਾ ਗੁਰਸੇਵਕਾ, ਲਾ ਜੱਫਾ। ਉਧਰ ਕੁਲਦੀਪ ਹਿੱਲਣ ਵਾਲਾ ਸਰਪੰਚ ਕਹਿੰਦਾ ਕਿ ਜੋਬਨ ਨੂੰ ਕਹਿ ਲਾ ਜੱਫਾ, ਤੇ ਜੱਸੜ ਵਾਲੇ ਨੂੰ, ਤੇ ਵੀਰ ਸੁਧਾਰ ਵਾਲੇ ਕਹਿੰਦੇ ਕਿ ਆਹ ਕਹਿ ਗੁਰਸੇਵਕ ਨੂੰ ਕਿ ਲਾਵੇ ਜੱਫਾ ਤੇ ਫਿਰ ਦੁਨੀਆ ਤਾੜੀਆਂ ਮਾਰੇ, ਫਿਰ ਕਮਾਲ ਹੋਵੇ ਖੇਡ ਦੇ ਮੈਦਾਨ ਦੇ ਵਿੱਚ। ਅੱਜ ਵੱਡੇ ਮੱਲ ਪੁੱਜਣੇ ਆ, ਵੱਡਾ ਮੇਲਾ। ਆਹ ਸਾਹਮਣੇ ਅਭੀ ਲੱਗਿਆ ਟੁੱਟ ਕੇ ਪਿਆ ਤੇ ਇਦਾਂ ਜਿੱਦਾਂ ਬੰਦੇ ਨੂੰ 11 21। ਆਹ ਸਾਹਮਣੇ ਮੁਕਾਬਲਾ ਚੋਟੀ ਦਾ, ਬੰਦੇ ਨੂੰ ਤਾਂ ਇਦਾਂ ਪੈਂਦਾ ਜਿੱਦਾਂ 11-21 ਨੂੰ ਪੱਤਾ ਲਪੇਟ ਸੁੱਟੀ ਪੈਂਦੀ ਹੈ। ਇਹ ਇੱਥੇ ਰੱਖ। ਕਹਿੰਦਾ ਜੱਫੇ ਵੀ ਲਾਊਂ ਤੇ ਰਾਤ ਨੂੰ ਤੇਰੇ ਸੁਪਨੇ 'ਚ ਵੀ ਆਊਂ। ਇਹ ਅਭੀ ਨੇ ਚੋਟੀ ਦਾ ਜੱਫਾ ਹੈ, ਹੈਪੀ ਗੋਸਲ ਦਾ ਹੈ, ਤਰਾਸ਼ਿਆ ਮੱਲ ਹੈ। ਤੇ ਇੱਧਰਲੇ ਪਾਸੇ ਆਹ ਮੁੰਡੇ ਨੇ ਇੱਕ ਵਾਰੀ ਤਾੜੀਆਂ ਮਾਰ ਦਿਓ ਜਰਾ। ਲਗਾਤਾਰ ਕਬੱਡੀਆਂ ਪਾਈ ਜਾ ਰਿਹਾ, ਲਗਾਤਾਰ ਕਬੱਡੀਆਂ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਆਹ ਗੱਭਰੂ ਨੌਜਵਾਨ ਹੈ, ਇਹ ਬਾਜ ਹੈ ਨੌਜਵਾਨ ਹੈ, ਨੰਦੇ ਵਾਲੀ ਪਿੰਡ ਵਾਲਾ। ਇਹ ਸਾਰਾ ਫੜਿਆ ਛੁੱਟਣ ਦਾ ਦਮ ਰੱਖਦਾ ਹੈ ਤੇ ਬਾਪ ਨਾਲ ਗਰਾਊਂਡ ਦੇ ਵਿੱਚ ਗੁਰਸਾਹਿਬ ਫੌਜੀ, ਤੇ ਜਦੋਂ ਮੁੰਡਾ ਕੌਡੀ ਪਾਉਂਦਾ ਤੇ ਭੱਜ ਕੇ ਆਉਂਦਾ, ਫਿਰ ਬਾਪ ਵੱਲ ਨਿਗਾਹ ਵੱਜਦੀ ਹੈ ਕਿ ਬਾਪ ਖੁਸ਼ ਹੈ। ਬਹੁਤ ਸੋਹਣਾ ਮੁਕਾਬਲਾ ਖੇਡ ਗਰਾਊਂਡ ਦੇ ਵਿੱਚ ਹੈ। ਮੈਂ ਬੇਨਤੀ ਕਰਦਾ ਫਿਰ ਕਿ ਦੋਵੇਂ ਟੀਮਾਂ ਦੇ ਖਿਡਾਰੀ ਜਿੱਥੇ ਤਿਆਰੀ ਕਰ ਰਹੇ ਵੀਰੋ, ਆਓ ਜਲਦੀ ਨਾਲ ਹੁਣ ਖੇਡ ਗਰਾਊਂਡ ਦੇ ਵੱਲ ਨੂੰ। ਪਿੰਦਰ ਦੀ ਲੱਗੀ ਹੋਈ ਸਾਊਂਡ ਹੈ, ਮਾਲੇ ਦਾ ਲੱਗਿਆ ਹੋਇਆ ਬੈਰੀਕੇਡ ਹੈ ਤੇ ਅੱਜ ਦੇ ਖੇਡ ਮੇਲੇ ਨੂੰ malwatv.com ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਰਹੀ ਹੈ। ਬਹੁਤ ਵਧੀਆ ਅੰਪਾਇਰ ਨੇ ਸਾਡੇ ਦਿਲਬਾਗ ਸਿੰਘ ਜੀ ਘਰਿਆਲਾ, ਸੁੱਖਾ ਸਰਬਕੋਟ, ਵਿਕਰਮਜੀਤ ਸਿੰਘ ਜੀ ਪੰਧੇਰ ਤੇ ਇੰਟਰਨੈਸ਼ਨਲ ਬੁਲਾਰਾ ਵੀਰ ਰੁਪਿੰਦਰ ਜਲਾਲ ਪੁੱਜਿਆ ਹੋਇਆ, ਸਾਰਿਆਂ ਦਾ ਧੰਨਵਾਦ ਹੈ। ਟੀਮਾਂ ਦਾ ਇੰਤਜ਼ਾਰ ਹੈ, ਕਬੱਡੀਆਂ ਲਾਸਟ ਕਰ ਰਹੀਆਂ ਮੁਕਾਬਲੇ ਦੀਆਂ, ਲਾਸਟ ਕਬੱਡੀਆਂ ਨੇ ਆਹ ਮੈਚ ਦੀਆਂ। ਫਿਰ ਇਸ ਤੋਂ ਬਾਅਦ ਇੰਤਜ਼ਾਰ ਸਾਨੂੰ ਸਾਰੀ ਸੰਗਤ ਨੂੰ, ਇਲਾਕੇ ਦੀ ਸੰਗਤ, ਦੂਰ ਦੁਰਾਡੇ ਦੀ ਸੰਗਤ, ਜਿਹੜੇ ਲਾਈਵ ਵੇਖ ਰਹੇ ਨੇ ਵੀਰ, ਉਹਨਾਂ ਸਾਰਿਆਂ ਨੂੰ ਇੰਤਜ਼ਾਰ ਹੈ ਕਿ ਅੱਜ ਦੇ ਆਹ ਖੇਡ ਮੇਲੇ ਦੇ ਵਿੱਚ ਕਿਹੜੇ ਕਿਹੜੇ ਖਿਡਾਰੀ ਜਿਹੜੇ ਆ ਗਰਾਊਂਡ ਦੇ ਵਿੱਚ ਉਤਰਨਗੇ। ਆਹ ਜਵਾਨਾ, ਵੱਜਦੀ ਹੈ ਥਾਪੀ, ਜਦੋਂ ਰੇਡਰ ਪੁਆਇੰਟ ਲੈ ਜਾਂਦਾ ਉਦੋਂ ਗੱਲ ਕੋਈ ਨਹੀਂ, ਜਦੋਂ ਥਾਪੀ ਮਾਰਦਾ ਸਵਾਦ ਹੀ ਵੱਖਰਾ ਹੈ। ਸਿਆਣੇ ਕਹਿੰਦੇ ਜਦੋਂ ਬਿੱਲਾ ਦੁੱਧ ਪੀ ਜਾਂਦਾ ਕੋਈ ਗੱਲ ਨਹੀਂ, ਜਦੋਂ ਬਨੇਰੇ ਤੇ ਬਹਿ ਕੇ ਮੁੱਛਾਂ ਸਵਾਰਦਾ ਹੈ, ਗੁੱਸਾ ਹੀ ਸਿਰ ਚੜ੍ਹਦਾ ਹੈ। ਆਹ ਕਬੱਡੀ ਫਿਰ ਪਾਉਣ ਦੇ ਲਈ ਵਧਦਾ ਹੈ ਬਾਜ। ਇਹ ਬਾਜ ਹੈ, ਬਾਜ ਜਵਾਨਾ, ਜਿਉਂਦਾ ਰਹਿ ਜਵਾਨਾ। ਇਸੇ ਤਰ੍ਹਾਂ ਮਿਹਨਤ ਕਰ ਤੇ ਹੋਰ ਤਗੜਾ ਮੱਲ ਬਣਨਾ ਨੌਜਵਾਨਾ, ਬਾਪ ਮਿਹਨਤ ਕਰਾਉਂਦਾ ਮੁੰਡੇ ਨੂੰ। ਆਹ ਨਵਾਂ ਹੀ ਛੱਡਤਾ ਨੌਜਵਾਨਾਂ ਨੇ, ਆਹ ਨਵਾਂ ਹੀ ਖੇਡ ਗਰਾਊਂਡ ਦੇ ਵਿੱਚ। ਪਾ ਨੌਜਵਾਨਾ ਕਬੱਡੀ। ਮੈਚ ਨਵਾਂ ਹੋਵੇਗਾ, ਗਰਾਊਂਡ 'ਚ ਤੇ ਆਉਂਦਾ ਹੀ ਹੋਊਗਾ। ਆਹ ਕਬੱਡੀ ਗੁਰਸੇਵਕਾ, ਮੇਲਾ ਮੁੱਕ ਜਾਣਾ ਈ, ਮੇਲਾ ਮੁੱਕ ਜਾਣਾ ਈ, ਮੇਲਾ ਮੁੱਕ ਜਾਣਾ ਈ। ਗੁਰਸੇਵਕਾ, ਮੇਲਾ ਮੁੱਕ ਜਾਣਾ ਹੈ, ਫੜ ਲਾ। ਆਹ ਮੁਕਾਬਲਾ ਚੋਟੀ ਦਾ ਹੈ। ਗੁਰਸੇਵਕ ਨੇ ਲਾ ਕੇ ਜੱਫਾ ਕਮਾਲ ਕਰ ਦਿੱਤੀ ਹੈ। ਬਾਕੀ ਇੱਧਰਲੇ ਪਾਸੇ ਖੇਡ ਗਰਾਊਂਡ ਦੇ ਵਿੱਚ ਅੱਜ ਉਹ ਮੁੰਡਾ ਆ ਗਿਆ ਜਿਹਨੂੰ ਅੱਜ ਸੇਵਾ ਲਿਖੇ 4x4 ਮਿਲਦਾ। ਇੱਕ ਵਾਰੀ ਤਾੜੀਆਂ ਮਾਰ ਦਿਓ, ਸੁੱਖਾ ਮੱਗਾ ਖੇਡ ਗਰਾਊਂਡ ਦੇ ਵਿੱਚ ਆ ਗਿਆ ਹੈ। ਰੁਪਿੰਦਰ ਜਲਾਲ ਜੀ, ਮਾਈਕ ਲਾ ਲਈਏ। ਰੁਪਿੰਦਰ ਜਲਾਲ। ਚੱਲਦਾ ਮੈਚ ਜਿਹੜਾ ਹੈ, ਉਹ ਖੇਡ ਗਰਾਊਂਡ ਦੇ ਵਿੱਚ ਹੈ, ਗੁੱਜਰ ਪੰਧੇਰ ਜੀ ਸਮਾਪਤ ਹੈ।